ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਜੀ ਦੋ ਕੰਬਾਈਨਾਂ ਵਿਕਾਊ ਨੇ। ਸਭ ਤੋਂ ਪਹਿਲਾਂ ਵਿਸ਼ਾਲ ਕੰਬਾਈਨ, ਉਸ ਤੋਂ ਬਾਅਦ ਸੰਦੀਪ ਕੰਬਾਈਨ ਟਰੈਕਟਰ ਵਾਲੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਨੂੰ ਇਹਨਾਂ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜਾਣਗੇ ਕੰਬਾਈਨਾਂ ਦੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵਿਸ਼ਾਲ ਕੰਬਾਈਨ ਦੀ, ਦੋ ਹਜ਼ਾਰ ਨੌ ਮਾਡਲ ਮਸ਼ੀਨ ਆ, ਹਰਿਆਣਾ ਨੰਬਰ ਆ। ਕੈਬਨ ਦੀ ਕੰਡੀਸ਼ਨ, ਬੰਪਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ 'ਚ ਮਸ਼ੀਨ ਆ। ਦੋ ਹਜ਼ਾਰ ਨੌ ਮਾਡਲ ਆ, ਪੇਟੀ ਬੰਦ ਇੰਜਨ ਦੇ ਨਾਲ ਆ ਜੀ ਮਸ਼ੀਨ। ਫੀਡਰ ਦੀ ਕੰਡੀਸ਼ਨ, ਫੀਡਰ ਪੱਟੀਆਂ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ਼ ਪਈ ਹੈਗੀ। ਮਸ਼ੀਨ ਦੇ ਛੇ ਦੇ ਛੇ ਟਾਇਰ ਪੰਜਾਹ ਪੈਸੇ ਕੰਡੀਸ਼ਨ ਦੇ ਵਿੱਚ ਨੇਗੇ। ਤੇ ਸਾਰੀ ਮਸ਼ੀਨ ਲੋਕਲ ਚੱਲੀ ਹੋਈ ਹੈ ਜੀ। ਐਲੀਵੇਟਰ, ਡੀਜ਼ਲ ਟੈਂਕ ਵਗੈਰਾ ਸਾਰਾ ਵਧੀਆ ਸਾਫ਼ ਹੈਗਾ। ਬਾਕੀ ਤੁਸੀਂ ਵੀ ਚੈੱਕ ਕਰ ਸਕਦੇ ਹੋ। ਐਚ ਆਰ ਨੰਬਰ ਆ ਮਸ਼ੀਨ ਦਾ, ਏ ਟੂ ਜ਼ੈਡ ਕੰਮ ਹੋਇਆ ਹੋਇਆ ਹੈਗਾ। ਆਊਟਰ ਪਾਈਪ ਦੇਖ ਸਕਦੇ ਹੋਗੇ, ਠੀਕ ਹੈ ਜੀ। ਚੇਂਜਰ ਪੁਲੀ ਦੇਖ ਸਕਦੇ ਹੋ, ਫਲੈਟ ਦੇਖ ਸਕਦੇ ਹੋਗੇ, ਬਰਮ ਬਾਡੀ ਪੱਖੇ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਟੂਲ ਬਾਕਸ ਦੇਖ ਸਕਦੇ ਹੋ, ਬੈਟਰੀ ਬਾਕਸ, ਸਾਰੀ ਮਸ਼ੀਨ ਵਧੀਆ ਸਾਫ਼ ਕੰਡੀਸ਼ਨ 'ਚ ਆ। ਮਸ਼ੀਨ ਦੀਆਂ ਸਾਰੀਆਂ ਬੈਲਟਾਂ ਦੀ, ਪੁਲੀਆਂ ਦੀ, ਠੀਕ ਹੈ ਜੀ, ਗਰਾਰੀਆਂ ਦੀ, ਚੈਨਾਂ ਦੀ ਕੰਡੀਸ਼ਨ ਵਧੀਆ ਸਾਫ਼ ਆ। ਪੂਛ ਦੇਖ ਸਕਦੇ ਹੋ, ਦੋਨੇ ਸਾਈਡਾਂ ਤੋਂ ਪੂਛ ਬਿਲਕੁਲ ਸਾਫ਼ ਆ, ਬੈਕ ਸਾਈਡ ਤੋਂ ਪੂਛ ਵਧੀਆ ਸਾਫ਼ ਪਈ ਆ। ਹਰਿਆਣਾ ਨੰਬਰ ਆ ਜੀ ਮਸ਼ੀਨ। ਤੇ ਨੌ ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਡੀਜ਼ਲ ਟੈਂਕ ਵਗੈਰਾ ਸਾਰਾ ਚੈੱਕ ਕਰਦੇ ਹੋ, ਪਿਛਲੇ ਹਿੱਸੇ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ਼ ਪਈ ਆ, ਠੀਕ ਹੈ ਜੀ। ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਰੀਲ ਵਗੈਰਾ ਸਾਰੀ ਸਾਫ਼ ਪਈ ਆ, ਔਗਰ ਵਧੀਆ ਸਾਫ਼ ਪਿਆ ਹੈਗਾ। ਟਰਾਲਾ ਤੇ ਕਟਰ ਦੇ ਟਾਇਰ ਵੀ ਵਧੀਆ ਸਾਫ਼ ਕੰਡੀਸ਼ਨ 'ਚ ਨੇਗੇ, ਦੇਖ ਸਕਦੇ ਹੋ ਤੁਸੀਂ। ਰੀਲ ਵੀ ਵਧੀਆ ਸਾਫ਼ ਕੰਡੀਸ਼ਨ 'ਚ ਆ, ਕਟਰ ਦੀ ਟਰੇ ਵਗੈਰਾ ਸਾਰੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੱਥੇ ਵੀਡੀਓ ਨੂੰ ਦੇਖ ਰਹੇ ਹੋ। ਅੱਗੇ ਦੇਖ ਸਕਦੇ ਹੋ ਜੀ ਸੰਦੀਪ ਕੰਬਾਈਨ ਵਿਕਾਊ ਆ ਟਰੈਕਟਰ ਵਾਲੀ, ਦੋ ਹਜ਼ਾਰ ਸਤਾਰਾਂ ਮਾਡਲ, ਵਧੀਆ ਸਾਫ਼ ਕੰਡੀਸ਼ਨ 'ਚ ਮਸ਼ੀਨ ਦੇਖ ਸਕਦੇ ਹੋ ਤੁਸੀਂ। ਬਠਿੰਡਾ ਬਾਈ ਹੋਰਾਂ ਦਾ ਏਰੀਆ ਹੈਗਾ। ਮਸ਼ੀਨ ਦੇ ਰੇਟ ਦੀ ਗੱਲ ਫੋਨ ਤੇ ਹੋਊਗੀ ਤੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ। ਮਸ਼ੀਨ ਦਾ ਰੰਗ ਪੇਂਟ ਚੈੱਕ ਕਰ ਸਕਦੇ ਹੋ, ਆਊਟਰ ਪਾਈਪ ਸਾਈਡਾਂ ਤੋਂ ਮਸ਼ੀਨ ਬਿਲਕੁਲ ਸਾਫ਼ ਆ। ਐਲੀਵੇਟਰ ਦੇਖ ਸਕਦੇ ਹੋ, ਠੀਕ ਹੈ ਜੀ, ਦੇਖ ਸਕਦੇ ਹੋ। ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਛੇ ਪੈਪ ਵਾਲੀ ਰੀਲ ਆ, ਰੀਲ ਪੱਲੇ ਦੇਖ ਸਕਦੇ ਹੋਗੇ, ਟਰੇ ਵਗੈਰਾ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਬਾਕੀ ਜੇ ਤੁਸੀਂ ਕਿਸੇ ਮਸ਼ੀਨ ਬਾਰੇ ਕੋਈ ਗੱਲਬਾਤ ਕਰਨੀ ਹੈ, ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਦੀ ਗੱਲ ਕਰੀਏ ਆਪਾਂ, ਬਿਲਕੁਲ ਓਰੀਜਨਲ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਰੰਗ ਪੇਂਟ ਸਾਰਾ ਮਸ਼ੀਨ ਦਾ ਵਧੀਆ ਸਾਫ਼ ਪਿਆ ਹੈਗਾ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।